ਠੀਕ ਆ।
ਥੋੜਾ ਜੀਸਟ ਹੁੰਦਾ।
ਹਾਂਜੀ।
ਅੱਡ ਚਵਾਈ ਵੇਲੇ ਤਾਂ ਵੀਰੇ ਸਮਾਨ ਦੇਣਾ ਪੈਂਦਾ, ਉਹ ਕੋਈ ਦਸ ਪੰਦਰਾਂ ਗ੍ਰਾਮ ਹੋ ਗਿਆ।
ਵੇਸਟ। ਠੀਕ ਹੈ। ਹੂੰ।
ਇਹ ਠੀਕ ਆ। ਮਿਨਰਲ ਮਿਕਸਚਰ ਆ ਚੰਗੀਆਂ ਮੱਝਾਂ, ਸੌ ਗ੍ਰਾਮ ਉਹਨੂੰ ਡੇਲੀ ਦੇਣਾ ਹੀ ਦੇਣਾ।
ਹਾਂਜੀ ਹਾਂਜੀ। ਠੀਕ ਆ ਬਾਈ।
ਇਹ ਚੀਜ਼ਾਂ ਦੇਣੀਆਂ ਪੈਂਦੀਆਂ। ਬਾਕੀ ਜਿਹੜਾ ਤੁਹਾਡਾ ਪਸ਼ੂ ਦਾਣਾ ਖਾਂਦਾ, ਦਾਣਾ ਉਹ ਪਾਓ।
ਓਕੇ।
ਕਈ ਪਸ਼ੂ ਕਾਰਗਲ ਫੀਡ ਤੇ ਦੁੱਧ, ਤੈਨੂੰ ਮੈਂ ਦੱਸਿਆ ਵੀ ਆਪਣੀ ਝੋਟੀ ਆ ਰਿਸ਼ਤੇ ਦੇ, ਕਾਰਗਲ ਫੀਡ ਤੇ ਵੀਹ ਕਿਲੋ ਤੋਂ ਪਲੱਸ, ਹੋਰ ਕੁਛ ਵੀ ਨਹੀਂ।
ਹਾਂਜੀ ਹਾਂਜੀ। ਹੂੰ। ਹੂੰ। ਸਹੀ ਹੈ।
ਠੀਕ ਆ।
ਹਾਂ ਵੀ ਸਭ ਤੋਂ ਮੇਨ ਗੱਲ ਇਹ ਵੀ ਆਪਣਾ ਪਸ਼ੂ ਚੀਜ਼ ਕਿਹੜੀ ਨੂੰ ਮੰਨਦਾ।
ਆਪਾਂ ਕਿਉਂ ਬਚਪਨ ਤੋਂ ਯਾਰ ਮੈਂ ਆ ਕੱਟੀ ਪਾਲੀ ਜਾਂਦਾ ਮੰਨ ਕੇ ਕਾਰਗਲ ਫੀਡ, ਇਹ ਕਾਰਗਲ ਹੀ ਮੰਨੂ।
ਹਾਂਜੀ ਬਾਈ। ਹੂੰ, ਬਿਲਕੁਲ ਸਹੀ।
ਜੇ ਮੈਂ ਇਹਨੂੰ ਬਚਪਨ ਤੋਂ ਕਣਕ ਦੇ ਦਾਣੇ ਤੇ ਪਾਲੀ ਜਾਂਦਾ ਤੇ ਕਣਕ ਦਾ ਦਾਣਾ ਹੀ ਮੰਨੂ।
ਹੂੰ, ਸਹੀ ਹੈ।
ਪਸ਼ੂ ਉਹ ਜਿਹੜਾ ਰੱਜ ਕੇ ਬਹੂ ਨੇ ਖਾ ਲਿਆ, ਜਦੋਂ ਪਸ਼ੂ ਖਾਊਗਾ ਦੁੱਧ ਫੇਰ ਕੱਢੂਗਾ ਪਸ਼ੂ ਬਾਈ, ਭਾਵੇਂ ਤੁਸੀਂ ਆਉਣਾ ਛੱਡ ਦੇ ਮੂਹਰੇ, ਬਹੂ ਨੇ ਦੁੱਧ ਤਾਂ ਆਪਦੇ ਢਿੱਡ ਭਰ ਕੇ ਹੀ ਦੇਣਾ।
ਹੂੰ। ਹਾਂ, ਸਹੀ ਗੱਲ ਹੈ ਬਈ, ਜਿਹੜੀ ਚੀਜ਼ ਖੁਸ਼ ਹੋ ਕੇ ਖਾਓ।
ਹਾਂ, ਪੱਠਿਆਂ ਦੀ ਮਾਤਰਾ ਥੋੜੀ ਪਾਓ, ਅੱਧੀ ਟੋਕਰੀ ਤੂੜੀ ਦੀ ਆ, ਉਹਦੇ ਉੱਤੇ ਦਾਣਾ ਪਾ ਦਿਓ, ਮੱਝ ਨੇ ਦਾਣਾ ਖਾ ਲਿਆ।
ਹੂੰ, ਹੁਣ ਜਿਵੇਂ ਹਾਂਜੀ। ਹੂੰ।
ਉਦੋਂ ਮੁੜ ਕੇ ਜੇ ਤੁਹਾਡੇ ਕੋਲ ਸਾਈਲੇਜ ਆ ਥੋੜਾ ਜਿਹਾ, ਉਹ ਬਸ ਦੋ ਚਾਰ ਕਿਲੋ ਸਾਈਲੇਜ ਪਾ ਦਿਓ, ਵੀ ਪਸ਼ੂ ਨੂੰ ਖਾ ਕੇ ਤੇ ਬਹਿ ਕੇ ਗਾਲਾ ਕਰਨ ਦਿਓ, ਡਿਸਟਰਬ ਨਾ ਹੋਣ ਦਿਓ।
ਜੀ ਜੀ। ਸਹੀ ਗੱਲ ਹੈ।
ਬਸ ਇਹੀ ਮੇਨ ਗੱਲਾਂ ਧਿਆਨ 'ਚ ਹੁੰਦੀਆਂ।